ਦੋ ਹਜ਼ਾਰ ਇੱਕੀ ਮਾਡਲ ਆ ਟਰੈਕਟਰ, ਹਰਿਆਣਾ ਨੰਬਰ। ਛਪੰਜਾ ਵੀਹ ਦੀ ਬਹੁਤ ਡਿਮਾਂਡ ਰਹਿੰਦੀ ਆ, ਤੁਹਾਨੂੰ ਪਤਾ ਹੀ ਆ ਜਿਨ੍ਹਾਂ ਭਰਾਵਾਂ ਕੋਲ ਵੀ ਟਰੈਕਟਰ ਆ। ਤੇ ਨੌਨ ਸੀਆਰਡੀ ਆ, ਨਾਲੇ ਨੌਨ ਸੀਆਰਡੀ ਮਾਡਲ ਤੁਹਾਨੂੰ ਪਤਾ ਬਹੁਤ ਘੱਟ ਮਿਲਦੇ ਆ ਹੁਣ, ਤੇ ਇਸ ਕਰਕੇ ਪਟਿਆਲਾ ਟਰੈਕਟਰ ਮੰਡੀ 'ਚ ਟਰੈਕਟਰ ਖੜਾ। ਜਿਨ੍ਹਾਂ ਭਰਾਵਾਂ ਨੂੰ ਲੋੜ ਹੋਵੇ ਬਾਰਾਂ ਪਲੱਸ ਯੂਜੀ ਗੇਅਰ ਟਰੈਕਟਰ, ਤੇ ਆਪਣਾ ਤਸੱਲੀ ਤੁਸੀਂ ਕਰ ਲਿਓ ਆ ਕੇ, ਜਿਹਨੂੰ ਵੀ ਲੋੜ ਆ ਆਪਣਾ ਵੀਰੇ। ਸੋਲਾਂ ਨੌ ਦੇ ਪਿਛਲੇ ਟਾਇਰ ਆ। ਤੇ ਮੈਂ ਜਿਹੜਾ ਸਪੈਸ਼ਲੀ ਆ ਚੀਜ਼ ਦੇਖਣ ਆਇਆ ਸੀਗਾ, ਸੈਂਸਰ ਸਿਸਟਮ ਜਿਹੜਾ ਸਾਈਡ ਤੇ ਇਹਦੇ ਇੱਕ ਸਾਈਡ ਜੈਕ ਦੀ ਫਿਟਿੰਗ ਆ, ਤੇ ਨਾਲੇ ਇੱਕ ਵੀਡੀਓ ਨਾਲ ਕਈ ਫਾਇਦੇ ਹੋ ਜਾਂਦੇ ਆ ਭਰਾਵਾਂ ਨੂੰ। ਤੇ ਆਹ ਦੇਖ ਸਕਦੇ ਆ, ਜਿਨ੍ਹਾਂ ਨੇ ਸਾਈਡ ਜੈਕ ਪਿੱਛੇ ਸੁਪਰ ਸੀਡਰਾਂ ਵਾਸਤੇ ਲਾਏ ਸੀਗੇ, ਉਹ ਪਿੱਛੇ ਬਰੈਕਟ ਹੋ ਗਿਆ। ਯੂਜੀ ਗੇਅਰ ਦਾ ਬਰੈਕਟ ਅੱਡ ਹੁੰਦਾ ਕਿ ਯੂਜੀ ਗੇਅਰ ਦੇ ਆ ਨਟ ਜਿਹੜੇ ਆ, ਇਹ ਪਹਿਲਾਂ ਸਤਾਰਾਂ, ਪਤਾ ਨਹੀਂ ਮੇਰੇ ਖਿਆਲ ਉੱਨੀ ਨੰਬਰ ਨਟ ਹੁੰਦੇ ਆ, ਤੇ ਇਹਦੇ ਨਟ ਆਹ ਤੁਸੀਂ ਵੇਖ ਸਕਦੇ ਹੋ। ਨਾਲੇ ਇਹਦੇ ਨਟ ਨੇੜੇ ਹੁੰਦੇ ਆ ਯੂਜੀ ਗੇਅਰ ਦੇ, ਇਸ ਕਰਕੇ ਇਹਦਾ ਬਰੈਕਟ ਦਾ ਵੀ ਫਰਕ ਹੁੰਦਾ ਪਿੱਛੋਂ, ਜਿਹੜਾ ਉਹ ਬਰੈਕਟ ਪਿੱਛੇ ਇਹਦੇ ਆਪਣਾ ਸਾਈਡ ਜੈਕ ਨੂੰ ਲੱਗਾ ਹੁੰਦਾ। ਜਿਨ੍ਹਾਂ ਨੇ ਵੀ ਸਾਈਡ ਜੈਕ ਲਾਉਣੇ ਆ, ਇੱਕ ਤਾਂ ਉਹਦੇ ਵਾਸਤੇ ਆਰਮ ਜੈਕ ਤੋਂ ਥੱਲੇ ਪਲੇਟਫਾਰਮ ਤੇ ਇੱਕ ਆ ਪਾਈਪ ਤੁਹਾਨੂੰ ਲੋੜ ਪੈਂਦੀ ਆ। ਹੁਣ ਆਹ ਮੈਨੂੰ ਸਿਸਟਮ ਦਾ ਨਹੀਂ ਪਤਾ, ਇਹ ਸਿਸਟਮ ਕਿਸ ਵਾਸਤੇ ਆ ਭਾਜੀ ਇਹ?
ਭਾਜੀ, ਮੈਂ ਨਾ ਇਹ ਨਾ ਕੁਝ ਇਲੈਕਟ੍ਰੋਨਿਕ ਸਿਸਟਮ ਆਇਆ ਨਵਾਂ ਟਰੈਕਟਰ ਵਿੱਚ ਕਰ।
ਅੱਛਾ ਜੀ।
ਕਿਸੇ ਕਿਸੇ ਟਰੈਕਟਰ ਤੇ ਲੱਗਿਆ ਦੇਖਿਆ, ਤਕਰੀਬਨ ਫੋਰ ਬਾਈ ਫੋਰ ਦੇ ਆਂਦਾ, ਟੂ ਵੀਲ ਦੇ ਨਹੀਂ ਆਂਦਾ ਇਹ।
ਮੈਂ ਕਿਹਾ ਲਿਫਟ ਦਾ ਹੀ ਕੋਈ ਸੈਂਸਿੰਗ ਸਿਸਟਮ ਹੈ, ਲਿਫਟ ਦਾ ਕੋਈ ਸੈਂਸਿੰਗ ਸਿਸਟਮ ਆ ਇਹ।
ਸਿਸਟਮ ਹੈ।
ਤੇ ਜੇ ਕਿਸੇ ਭਰਾ ਨੂੰ ਪਤਾ ਤਾਂ ਜ਼ਰੂਰ ਕਮੈਂਟਾਂ ਵਿੱਚ ਦੱਸਿਓ। ਰਿਵਰਸ ਪੀਟੀਓ ਦੇ ਨਾਲ ਆ ਟਰੈਕਟਰ। ਫੀਚਰ ਬਹੁਤ ਆ, ਜੋ ਜੋ ਲੋੜ ਆ ਇਸ ਟਰੈਕਟਰ ਦੇ ਵਿੱਚ ਫੀਚਰ ਸਾਰੇ ਹੈਗੇ ਆ। ਉਹ ਟਰੈਕਟਰ ਵੈਸੇ ਵੀ ਕੋਈ ਨਿੰਦਣ ਵਾਲਾ ਨਹੀਂਗਾ। ਇਸ ਤੇ ਟਰੈਕਟਰ ਦੇ ਮੁਕਾਬਲੇ 'ਚ ਬਹੁਤ ਘੱਟ ਟਰੈਕਟਰ, ਜੇ ਤੁਸੀਂ ਮੁਕਾਬਲਾ ਕੰਪੈਰੀਜ਼ਨ ਕਰੋਗੇ ਕਿਸੇ ਟਰੈਕਟਰ ਨਾਲ ਤਾਂ ਬਹੁਤ ਘੱਟ ਕੰਪੈਰੀਜ਼ਨ ਦੇ ਵਿੱਚ ਇਹਦੇ ਮੁਕਾਬਲੇ ਟਰੈਕਟਰ ਆਉਣਗੇ। ਹੁਣ ਤੱਕ ਵਧੀਆ ਟਰੈਕਟਰ, ਟੌਪ ਰੇਂਜ ਦੇ ਵਿੱਚ ਟਰੈਕਟਰ ਚੱਲਣ ਦਾ ਇਸ ਟਾਈਮ ਵੀ, ਅੱਜ ਦੀ ਡੇਟ ਦੇ ਵਿੱਚ ਵੀ ਛਪੰਜਾ ਵੀਹ ਦੇ ਵਿੱਚ ਸਪੈਸ਼ਲ ਹਾਲੇ ਤੱਕ ਇਹਦੇ ਮੁਕਾਬਲੇ ਦਾ ਵੀ ਟਰੈਕਟਰ ਆਇਆ ਨਹੀਂਗਾ। ਦੋ ਹਜ਼ਾਰ ਇੱਕ ਦੋ ਹਜ਼ਾਰ ਇੱਕੀ ਮਾਡਲ ਆ, ਨਾਲੇ ਛੱਤੀ ਤੀਹ ਵੀ ਕਹਿੰਦੇ ਗਿਆਰਾਂ ਲੱਖ ਰੁਪਏ ਦੇ ਕਰੀਬ ਹੋ ਗਿਆ, ਨਾਲੇ ਫੋਰ ਬਾਈ ਫੋਰ ਛੱਤੀ ਤੀਹ ਗਿਆਰਾਂ ਲੱਖ ਦੇ ਰੇਟ ਦੇ ਵਿੱਚ ਆ। ਤੇ ਇਹਦਾ ਵੀ ਤੁਹਾਨੂੰ ਨਾਲੇ ਹਾਰਸ ਪਾਵਰ ਪੰਜਾਹ। ਇਹਦੇ ਵਿੱਚ ਸਪੈਸ਼ਲ ਜਿਹੜਾ ਮੈਂ ਤੁਹਾਨੂੰ ਦਿਖਾਉਣ ਵਾਸਤੇ ਆਇਆ ਸੀਗਾ ਵੀ ਆ ਸੈਂਸਰ ਜ਼ਰੂਰ ਦੱਸਿਓ ਜਿਨ੍ਹਾਂ ਭਰਾਵਾਂ ਨੂੰ ਪਤਾ। ਤੇ ਆ ਪਿੱਛੇ ਇੱਕ ਜੈਕ, ਐਕਸਟਰਾ ਜੈਕ ਤਾਂ ਜਿਹੜਾ ਇਹ ਕੰਪਨੀ ਨਾਲ ਦਿੱਤਾ ਹੀ ਆ, ਇਹ ਬੜਾ ਵਧੀਆ ਕੰਮ ਆ ਕਿ ਪਿੱਛੇ ਲਿਫਟਾਂ ਨੂੰ ਬਹੁਤ ਸਮੱਸਿਆ ਤੁਹਾਨੂੰ ਪਤਾ ਆਉਂਦੀ ਆ। ਸਾਈਡ ਡਿਸਟ੍ਰੀਬਿਊਟਰ ਦੀ ਫਿਟਿੰਗ ਦੇਖ ਲਓ। ਭਰਾਵਾਂ ਦੇ ਬਹੁਤ ਫੋਨ ਵੀ ਆਉਂਦੇ ਆ ਜਾਂ ਭਰਾ ਦੂਰੋਂ ਦੂਰੋਂ ਚੱਲ ਕੇ ਪਟਿਆਲੇ ਆ ਜਾਂਦੇ ਆ, ਦੋ ਚਾਰ ਸੌ ਕਿਲੋਮੀਟਰ ਤੋਂ, ਕੋਈ ਸੌ ਕਿਲੋਮੀਟਰ ਤੋਂ, ਵੀ ਪਟਿਆਲੇ ਜਾਂਦੇ ਹੀ ਆਪਾਂ ਸਾਈਡ ਡਿਸਟ੍ਰੀਬਿਊਟਰ ਦੀ ਕਿੱਟ ਲਿਆਵਾਂਗੇ। ਸਾਈਡ ਡਿਸਟ੍ਰੀਬਿਊਟਰ ਦੀ ਕਿੱਟ ਤੁਹਾਨੂੰ ਦੱਸਾਂ ਬਹੁਤ ਘੱਟ ਮਿਲਦੀ ਆ।
ਤੇ ਓਰੀਜਨਲ ਟਰੈਕਟਰ ਦੀਆਂ ਕਿੱਟਾਂ ਲਾਓ ਜਿਨ੍ਹਾਂ ਨੇ ਵੀ ਲਾਉਣੀਆਂ, ਕਿਉਂ ਜਿਹੜੀ ਪਰਫਾਰਮੈਂਸ ਆ ਜਿਹੜੀ ਓਰੀਜਨਲ ਨੇ ਦੇਣੀ ਆ, ਓਰੀਜਨਲ ਨੇ ਦੇਣੀ। ਅੱਜ ਕੱਲ੍ਹ ਹਰ ਬੰਦੇ ਨੇ ਕੰਮ ਲੈਣਾ, ਕੰਮ ਲੈਣਾ ਹੁੰਦਾ, ਚੀਜ਼ ਤੋਂ ਵੀ ਦੁਬਾਰੇ ਦਿੱਕਤਾਂ ਨਾ ਆਉਣ। ਤੇ ਪਟਿਆਲੇ ਜਿਹਨੇ ਆਉਣਾ ਵੀ ਆਪਣਾ ਪੁੱਛ ਕੇ ਆਓ, ਜੇ ਕਿਸੇ ਕੋਲ ਪ੍ਰੋਵਾਈਡ ਹੁੰਦੀ ਆ ਚੀਜ਼। ਸਪੈਸ਼ਲ ਇੱਕ ਚੀਜ਼ ਪਿੱਛੇ ਤੇਲ ਫੂਕ ਕੇ ਆਉਣਾ। ਤੇ ਆਹ ਸਾਈਡ ਡਿਸਟ੍ਰੀਬਿਊਟਰ ਦੀ ਫਿਟਿੰਗ ਆ, ਤੁਸੀਂ ਦੇਖ ਲਓ ਹੋਲੈਂਡ ਦੀ। ਤੇ ਆਹ ਜਿਹੜਾ ਜਿਹੜਾ ਅਸੈਸਰੀ ਇਹਨੂੰ ਲੱਗਦੀ ਆ, ਉਹ ਸਾਰੀ ਤੁਸੀਂ ਦੇਖ ਹੀ ਲਈ ਆ। ਮੇਨ ਪਾਈਪ ਅੱਗੇ ਆਉਂਦੀ ਆ, ਪਰਾਂ ਜਾ ਕੇ ਵੀ ਤੁਹਾਨੂੰ ਦਿਖਾਉਣਾ ਤੇ ਟਰੈਕਟਰ ਉੱਪਰ ਬਹਿ ਕੇ ਵੀ ਤੁਹਾਨੂੰ ਸਾਰਾ ਦਿਖਾ ਦਈਏ। ਤੇ ਆਹ ਉੱਪਰੋਂ ਰੰਗ ਵਗੈਰਾ ਦੇਖ ਲਓ ਟਰੈਕਟਰ ਦਾ, ਕਲਸਟਰ ਮੀਟਰ ਆ ਤੇ ਸੱਜੇ ਖੱਬਿਓਂ ਸਾਰਾ ਟਰੈਕਟਰ ਤੁਹਾਨੂੰ ਦਿਖਾ ਦਿੰਨੇ ਆ। ਡੇਢ ਸੌ ਨੰਬਰ ਦੁਕਾਨ ਤੇ ਪਟਿਆਲਾ ਟਰੈਕਟਰ ਮੰਡੀ ਟਰੈਕਟਰ ਖੜਾ ਵਾ ਤੇ ਆਪਣੀ ਵੀ ਵੀਡੀਓ ਤੁਹਾਨੂੰ ਦਿਖਾ ਦਈਏ। ਤੇ ਭਰਾ ਜੀ, ਬਸ ਚਾਹ ਹੀ ਚਾਹ ਜੀ। ਤੇ ਡਿਮਾਂਡ ਇਹਦਾ ਕੋਈ ਲੈਸ ਹੋਊਗਾ ਟਰੈਕਟਰ ਦਾ ਜੀ? ਆਣ ਤਾਣ ਕੋਈ ਮੌਕੇ ਤੇ ਹੋਊਗਾ ਜੀ? ਭਾਜੀ, ਇਹਦੀ ਡਿਮਾਂਡ ਕੀ ਹੈ, ਇੱਕ ਵਾਰੀ ਆਪਣੇ ਮੂੰਹੋਂ ਦੱਸ ਦਿਓ।
ਭਾਈ ਤੁਸੀਂ ਇਹੀ ਚੱਲ ਕੇ ਵੀਰ ਜੀ, ਮੰਗਦੇ ਤਾਂ ਅਸੀਂ ਰੇਟ ਦਾ ਗਿਆਰਾਂ ਲੱਖ ਰੁਪਏ, ਸਾਢੇ ਦਸ ਲੱਖ ਤੋਂ ਘੱਟ ਆਪਾਂ ਦੇਣਾ ਨਹੀਂ।
ਅੱਛਾ ਜੀ, ਮੰਗ ਕਹਿੰਦੇ ਗਿਆਰਾਂ ਲੱਖ ਤੇ
ਬਾਕੀ ਕੋਈ ਨਹੀਂ, ਕੋਈ ਤੁਹਾਡਾ ਨਾਮ ਲੈ ਕੇ ਆਊਗਾ, ਤੁਹਾਡਾ ਮਾਨ ਤਾਨ ਕਰਾਂਗੇ ਆਪਾਂ ਜ਼ਰੂਰ।
ਹਰਿਆਣਾ ਨੰਬਰ ਆ ਨਾ ਮੌਕੇ ਤੇ?
ਹਾਂ ਜੀ, ਮੌਕੇ ਤੇ ਹਰਿਆਣਾ ਨੰਬਰ।
ਤੇ ਐਨਓਸੀ ਵਗੈਰਾ ਜੇ ਲੋੜ ਪਵੇ?
ਐਨਓਸੀ ਕਢਵਾ ਦਾਂਗੇ ਜੀ ਆਪਾਂ। ਚਾਰ ਹਜ਼ਾਰ।
ਐਨਓਸੀ ਲੋੜ ਹੋਵੇ ਤਾਂ ਕਹਿੰਦੇ ਕਢਵਾ ਦਾਂਗੇ, ਚਾਰ ਹਜ਼ਾਰ ਰੁਪਈਆ ਖਰਚਾ ਕਿਸੇ ਭਰਾ ਨੇ ਪੰਜਾਬ 'ਚ ਨਾ ਕਰਾਉਣਾ। ਖੋਲਿਓ ਬੋਨਟ ਮਾੜਾ ਜਿਹਾ। ਤੇ ਆਹ ਲਓ ਟਰੈਕਟਰ, ਤੁਸੀਂ ਅੰਦਰੋਂ ਵੀ ਨਿਗਾਹ ਮਾਰ ਲਓ। ਨੌਨ ਸੀਆਰਡੀ ਆ, ਵਾਰ-ਵਾਰ ਤੁਹਾਨੂੰ ਬੇਨਤੀ ਕਰਨ ਦੇ ਆ ਕਈ ਵਾਰਾਂ ਕਿ ਉਹ ਵੀਡੀਓ ਸਾਰੀ ਦੇਖ ਲੈਂਦੇ ਆ ਭਰਾ ਤਾਂ ਨਹੀਂ ਪਤਾ ਲੱਗਦਾ। ਨੌਨ ਸੀਆਰਡੀ ਆ, ਕਿਉਂ ਨੌਨ ਸੀਆਰਡੀ ਮਾਡਲ ਬਹੁਤ ਘੱਟ ਰਹਿ ਗਏ ਹੁਣ। ਤੇ ਨਵਾਂ ਜਿੰਨਾ ਵੀ ਟਰੈਕਟਰ ਆਉਣ ਦੇ ਆ, ਸੀਆਰਡੀ ਆਉਣ ਦਾ, ਰੇਟ ਦੇ ਵਿੱਚ ਵੀ ਆ ਕਹਿੰਦੇ ਹੁਣ ਛੱਤੀ ਤੀਹ ਗਿਆਰਾਂ ਲੱਖ ਰੁਪਏ ਦੇ ਕਰੀਬ ਹੋ ਗਿਆ, ਨਾਲੇ ਪੰਜਾਹ ਹਾਰਸ ਪਾਵਰ, ਪਚਵੰਜਾ ਹਾਰਸ ਪਾਵਰ ਦੇ, ਪੈਂਹਠ ਹਾਰਸ ਪਾਵਰ ਆ ਟਰੈਕਟਰ। ਤੇ ਤੁਸੀਂ ਵੇਖ ਲਓ, ਬਾਕੀ ਸਾਰੀ ਫਿਟਿੰਗ ਤੁਹਾਨੂੰ ਟਰਬੋ ਦੀ ਵੀ ਦਿਖਾ ਦਾਂ ਅੰਦਰੋਂ ਫਿਟਿੰਗ ਇਹਦੀ, ਕਿ ਇੱਕ ਵੀਡੀਓ ਦੇ ਵਿੱਚ ਕਈ ਕੰਮ ਲਏ ਜਾਂਦੇ ਆ। ਤੇ ਆ ਤੁਸੀਂ ਬਾਕੀ ਟਰਬੋ ਦੀ ਅੰਦਰੋਂ ਵੀ ਫਿਟਿੰਗ ਦੇਖ ਲਓ ਇਹਦੀ। ਆ ਆਪਣੇ ਕੋਲ ਓਰੀਜਨਲ ਇਹਦੇ ਬੈਂਡ ਆ ਜਿਹੜੇ ਸਲੈਂਸਰ ਬੈਂਡੀਆਂ ਆਪਣੇ ਕੋਲ ਪ੍ਰੋਵਾਈਡ ਹੋ ਗਈਆਂ, ਇਹਨਾਂ ਨੇ ਵੀ ਲੈਣੀਆਂ, ਪਿੱਛੇ ਖਤਮ ਸੀਗੀਆਂ, ਹੁਣ ਫੇਰ ਆ ਗਈਆਂ। ਟਰਬੋਆਂ ਲੋਡ ਹੋਣ ਤੇ ਬਾਕੀ ਤਕਰੀਬਨ ਅਸੈਸਰੀ ਤੁਹਾਨੂੰ ਪਤਾ ਪਟਿਆਲੇ ਮਿਲ ਹੀ ਜਾਂਦੀ ਆ। ਤੇ ਇੰਟਰਕੂਲਰ ਵਗੈਰਾ ਦੀ ਫਿਟਿੰਗ ਦੇਖ ਲਓ ਤੁਸੀਂ, ਜਿਹਨਾਂ ਭਰਾਵਾਂ ਨੇ ਇੰਟਰਕੂਲਰ ਵਗੈਰਾ ਲਾਉਣੇ ਆ ਜਾਂ ਟਰਬੋ ਲਾਉਣੀ ਆ। ਤੇ ਚੱਲਦੀ ਵੀਡੀਓ 'ਚ ਬੇਨਤੀ ਕਰਦਾ ਭਰਾ, ਚੈਨਲ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ। ਭਲਵਾਨ ਟਰੈਕਟਰ ਪਟਿਆਲਾ, ਟਰੈਕਟਰਾਂ ਦੀਆਂ ਸੇਲ ਪਰਚੇਜ਼ ਦੀਆਂ, ਟਰੈਕਟਰ ਪਾਰਟਸ ਬਾਰੇ ਵੀਡੀਓ ਦੇਖਣੀਆਂ ਹੁੰਦੀਆਂ, ਇਨਫੋਰਮੇਸ਼ਨ ਲੈਣੀ ਆ ਪਟਿਆਲੇ ਦੀ, ਹਰ ਇੱਕ ਅਪਡੇਟ ਤੁਹਾਨੂੰ ਡੇਲੀ ਵੀਡੀਓ ਪਾ ਕੇ ਦੇ ਰਹੇ ਆ। ਆਪਣਾ ਵੀ ਸ਼ਡਿਊਲ ਥੋੜ੍ਹਾ ਬਿਜ਼ੀ ਹੁੰਦਾ, ਫਿਰ ਵੀ ਭਰਾ ਜਿੰਨੀ ਕੁ ਕੋਸ਼ਿਸ਼ ਹੁੰਦੀ ਆ। ਤੇ ਆ ਲਓ, ਨਾਲ ਨਾਲ ਤੁਹਾਨੂੰ ਸਾਈਡ ਡਿਸਟ੍ਰੀਬਿਊਟਰ ਦੀ ਫਿਟਿੰਗ ਵੀ ਦਿਖਾ ਦਈਏ। ਸਾਈਡ ਡਿਸਟ੍ਰੀਬਿਊਟਰ ਦੀ ਆਹ ਪਾਈਪ ਇੱਥੋਂ ਲਈ ਹੋਈ ਆ, ਆਹ ਸਪਲਾਈ ਕੰਪਨੀ ਨੇ ਡਿਸਟ੍ਰੀਬਿਊਟਰ ਤੋਂ ਟਾਪੇ ਨੂੰ ਕਰੀ ਹੋਈ ਹੈ, ਜਦ ਕਿ ਇਹ ਪਾਈਪ ਪਹਿਲਾਂ ਸਿੱਧੀ ਆਉਂਦੀ ਸੀ ਇੱਥੇ ਪੰਪ ਤੋਂ ਸਿੱਧੀ। ਹੁਣ ਪੰਪ ਤੋਂ ਕੀ ਹੁੰਦਾ, ਜਿਹੜਾ ਵੀ ਜਿੰਨਾ ਵੀ ਟਰੈਕਟਰ ਆਉਣਦੇ ਆ, ਆ ਪੰਪ ਤੋਂ ਸਿੱਧੀ ਪਾਈਪ ਜਿਹੜੀ ਆ ਸਿੱਧੀ ਡਿਸਟ੍ਰੀਬਿਊਟਰ ਨੂੰ ਦਿੱਤੀ ਜਾਂਦੀ ਆ, ਕਿਉਂਕਿ ਲਿਫਟ ਇਹਦੇ ਨਾਲ ਸੇਫ ਰਹਿੰਦੀ ਆ। ਕਿਉਂ ਜਦੋਂ ਇਹ ਸਪਲਾਈ ਸਿੱਧੀ ਡਿਸਟ੍ਰੀਬਿਊਟਰ ਨੂੰ ਜਾਊਗੀ ਤੇ ਤਕਰੀਬਨ ਆਪਣਾ ਟਰੈਕਟਰ ਦਾ ਜਿਹੜਾ ਲਿਫਟ ਆ ਉਹਦੀ ਸੇਫ ਰਹਿੰਦੀ ਆ, ਲਿਫਟ ਨੂੰ ਦਿੱਕਤ ਨਹੀਂ ਆਉਂਦੀ। ਅੱਗੇ ਕੀ ਹੁੰਦਾ, ਲਿਫਟ ਤੋਂ ਘੁੰਮ ਕੇ ਤੇਲ ਡਿਸਟ੍ਰੀਬਿਊਟਰ ਨੂੰ ਜਾਂਦਾ ਸੀ। ਹੁਣ ਪਹਿਲਾਂ ਡਿਸਟ੍ਰੀਬਿਊਟਰ ਨੂੰ ਸਪਲਾਈ ਜਾਂਦੀ ਆ, ਜਿਹੜੀ ਪਾਈਪ ਪੰਪ ਤੋਂ ਸਿੱਧੀ ਇੱਥੇ ਆ ਗਈ। ਆ ਫਿਟਿੰਗ ਦੇਖ ਲਓ ਤੁਸੀਂ, ਇੱਥੋਂ ਜਿਹੜਾ ਪਾਈਪ ਆ ਆ ਵਾਪਸੀ ਆ ਜਿਹੜੀ ਲਿਫਟ ਨੂੰ ਦਿੱਤੀ ਹੋਈ ਆ, ਲਿਫਟ ਨੂੰ ਸਪਲਾਈ ਡਿਸਟ੍ਰੀਬਿਊਟਰ ਤੋਂ ਘੁੰਮ ਕੇ ਆਉਂਦੀ ਆ। ਪਿੱਛੇ ਉਹ ਦੋ ਵਾਲ ਜਿਹੜੇ ਆ ਗਏ ਤੁਹਾਡੇ।
ਦੋ ਵਾਲਾਂ ਦੇ ਸੁਰਾਖ ਹੁੰਦੇ ਆ। ਤੀਜਾ ਜਿਹੜਾ ਆ ਅਸਰਾ ਆ ਪੈਪ ਆ ਗਿਆ ਵਾਪਸੀ ਆ ਟਾਪੇ ਦੇ ਆ। ਤੁਹਾਡੇ ਜਿੱਥੇ ਕਿਸੇ ਦੇ ਪਿੱਛੇ ਟਾਪੇ ਦੇ ਬੈਂਜੋ ਬੰਦ ਬੋਲਟ ਲੱਗਿਆ ਹੋਊਗਾ ਤਾਂ ਇੱਥੇ ਆ ਵਾਪਸੀ ਟਾਪੇ ਦੇ ਆ ਸਿੱਟੀ ਹੋਈ ਆ। ਤੇ ਵੀਡੀਓ ਹੋਰ ਵੀ ਤੁਹਾਨੂੰ ਹੋਰ ਵੀ ਟਰੈਕਟਰ ਆ, ਸਕਾਈ ਵਾਚ, ਹੋਰ ਵੀ ਜਿਹੜੇ ਵੀ ਤੁਹਾਨੂੰ ਫੀਚਰ ਆ ਸਾਰੇ ਟਰੈਕਟਰ ਹਨ। ਆ ਓਰੀਜਨਲ ਸੀਟਾਂ ਪਟਿਆਲੇ ਤੁਹਾਨੂੰ ਦੱਸਿਆ ਪਹਿਲਾਂ ਵੀ ਵੀਡੀਓ ਪਾਈ ਸੀ, ਮਿਲ ਜਾਂਦੀਆਂ ਆਪਣੇ ਕੋਲ ਹਾਲੈਂਡ ਦੇ ਜਿਨ੍ਹਾਂ ਵੀ ਲੈਣੀਆਂ ਸੀਟਾਂ। ਰੇਸ ਵਗੈਰਾ ਜਿਹੜੀ ਕਿਸੇ ਨੇ ਬਾਅਦ ਚੋਂ ਲਵਾਈ ਹੋਈ ਆ ਪੈਰ ਵਾਲੀ। ਆਪਣਾ ਹਿੱਸਾ ਵਗੈਰਾ ਇਹਦਾ ਦੇਖ ਲਓ ਤੁਸੀਂ, ਫੋਰ ਬਾਈ ਫੋਰ ਦਾ ਹਿੱਸਾ ਹਾਲੈਂਡ ਦਾ ਆਪਣਾ। ਤੇ ਬਾਕੀ ਬਾਈ ਜੀ ਸੀ ਐਨ ਐਚ ਦਾ ਥੱਲਿਓਂ ਵੀ ਟਰੈਕਟਰ ਸਾਰਾ ਨਿਗਾਹ ਮਰਾ ਦਿੰਦਾ। ਜਿੰਨਾ ਕੁ ਕੋਸ਼ਿਸ਼ ਹੁੰਦੀ ਆ ਸਾਰਾ ਟਰੈਕਟਰ ਦਿਖਾਉਣ ਦੀ ਆਪਣੀ ਕੋਸ਼ਿਸ਼ ਹੁੰਦੀ ਹੈ। ਇਹ ਨਹੀਂ ਹੁੰਦਾ ਵੀ ਮੋਟੀ ਮੋਟੀ ਨਿਗਾਹ ਮਰਾਤੀ, ਟਰੈਕਟਰ ਦੇ ਸਾਫ਼-ਸਾਫ਼ ਪਾਰਟਸ ਦਿਖਾਤੇ, ਜੇ ਕੋਈ ਮਾੜਾ ਮੋਟਾ ਕਿਤੋਂ ਕਮੀ ਪੇਸ਼ੀ ਆ ਉਹ ਅਸੀਂ ਪਹਿਲਾਂ ਕਮੀ ਵਾਲੀ ਚੀਜ਼ ਦਿਖਾਈ ਦੀ ਆ, ਬਾਅਦ ਚੋਂ ਸਾਫ਼ ਦਿਖਾਈ ਦੀ ਆ, ਵੀ ਵੀਡੀਓ ਪੂਰੀ ਅਗਲੇ ਨੂੰ ਲਾਹਾ ਮਿਲੇ। ਵੀਡੀਓ ਜੇ ਦਸ ਮਿੰਟ ਅਗਲਾ ਆਪਣੇ ਚੈਨਲ ਤੇ ਆਇਆ ਵਾ ਤੇ ਉਹਨੂੰ ਪੂਰੀ ਹੀ ਇਨਫੋਰਮੇਸ਼ਨ ਮਿਲੇ, ਐ ਨਾ ਹੋਵੇ ਵੀ ਕੋਈ ਚੀਜ਼ ਉਹਨੂੰ ਐ ਨਾ ਲੱਗੇ ਵੀ ਵੀਡੀਓ ਦੇ ਵਿੱਚ ਕੋਈ ਚੀਜ਼ ਹੋਰ ਦੇਖੀ ਸੀ ਤਾਂ ਨਿਕਲੀ ਕੋਈ ਚੀਜ਼ ਹੋਰ ਆ। ਤੇ ਆਜੋ, ਜੇ ਕੋਈ ਫੋਰ ਬਾਈ ਫੋਰ ਹੋਰ ਟਰੈਕਟਰ ਹੋਏ ਤਾਂ ਤੁਹਾਨੂੰ ਉਹ ਵੀ ਵੀਡੀਓ ਦੇ ਵਿੱਚ ਦਿਖਾਉਨੇ ਆ। ਬਣੇ ਰਹੋ ਵੀਡੀਓ ਦੇ ਵਿੱਚ ਤੁਸੀਂ। ਤੇ ਆ ਪਿੱਛੋਂ ਵੀ ਲਿੰਕਾਂ ਵਗੈਰਾ ਸਾਫ਼ ਆ ਟਰੈਕਟਰ ਦੀਆਂ, ਸਾਰਾ ਪਿੱਛੋਂ ਵੀ ਟਰੈਕਟਰ ਤੁਹਾਨੂੰ ਦਿਖਾ ਦਿੰਦਾ। ਹੁੱਕ ਡਰਾਵਰ ਡੰਡਾ ਵਗੈਰਾ ਨਾਲ ਲੱਗਾ ਹੋਇਆ ਟਰੈਕਟਰ ਦੇ ਸਾਰਾ। ਫਾਈਬਰ ਛਤਰੀ ਮੌਕੇ ਤੇ ਨਾਲ ਆ ਟਰੈਕਟਰ ਦੇ, ਹਾਈ ਲੋ ਮੀਡੀਅਮ ਆ। ਸਾਈਡ ਕਲੱਚ ਆ ਗਿਆ ਟਰੈਕਟਰ। ਤੇ ਬਾਕੀ ਪਰਲੇ ਪਾਸੇ ਨੂੰ ਜਾ ਕੇ ਟਰੈਕਟਰ ਦਿਖਾ ਦਿੰਦਾ ਤੁਹਾਨੂੰ।